ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਾਲਾਂ ਤਾਂ ਤੁਸੀਂ ਰੋਜ਼ ਹੀ ਖਾਂਦੇ ਹੋਵੋਗੇ, ਬਹੁਤਿਆਂ ਦਾ ਰੂਟੀਨ ਹੁੰਦਾ ਸ਼ਾਮ ਨੂੰ ਦਾਲ ਬਣਾਉਣੀ ਹੀ ਬਣਾਉਣੀ, ਪਰ ਜਿਹੜੀ ਦਾਲ ਮੱਖਣੀ ਹੈ ਉਹ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਅੱਜ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਦਾਲ ਮੱਖਣੀ ਬਣਾਵਾਂਗੇ ਤੇ ਇਹਦੇ ਲਈ ਆਪਾਂ ਲਏ ਹੈ ਜੀ ਇੱਕ ਕੌਲੀ ਸਾਬਤ ਮਾਂਹ। ਉਹਨਾਂ ਨੂੰ ਆਪਾਂ 1 ਘੰਟਾ ਪਹਿਲਾਂ ਭਿਉਂ ਕੇ ਰੱਖਤਾ ਤੇ ਆਪਾਂ ਥੋੜ੍ਹੇ ਜਿਹੇ ਰਾਜਮਾਂਹ ਲਏ ਸੀ। ਇਹ ਤੁਸੀਂ ਪਹਿਲਾਂ ਭਿਉਣੇ ਆ, 4-5 ਘੰਟੇ ਪਹਿਲਾਂ ਭਿਉਂ ਦੇਣੇ ਆ, ਪਰ ਜੇ ਕਈ ਵਾਰੀ ਤੁਸੀਂ ਭੁੱਲ ਜਾਓ ਤਾਂ ਅੱਧਾ ਚਮਚ ਮਿੱਠੇ ਸੋਡੇ ਦਾ ਗਰਮ ਪਾਣੀ ਵਿੱਚ ਪਾ ਕੇ ਤੁਸੀਂ 1 ਘੰਟਾ ਪਹਿਲਾਂ ਭਿਉਂ ਦੇਣੇ ਆ ਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲੈਣਾ, ਇਹ ਛੇਤੀ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਤੁਸੀਂ ਕੁੱਕਰ ਦੇ ਵਿੱਚ 4 ਗਲਾਸ ਪਾਣੀ ਦੇ ਲੈ ਲੈਣੇ ਆ, ਕਿਉਂਕਿ ਮਾਂਹ ਦੀ ਦਾਲ ਜ਼ਿਆਦਾ ਫੁੱਲਦੀ ਹੈ, ਇਸ ਲਈ ਪਾਣੀ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਲਿਆ ਤੇ ਅੱਧਾ ਚਮਚ ਆਪਾਂ ਵਿੱਚ ਨਮਕ ਦਾ ਪਾ ਲਿਆ। ਇੱਕ ਟੁਕੜਾ ਆਪਾਂ ਪਾਵਾਂਗੇ ਦਾਲਚੀਨੀ ਦਾ ਤੇ ਇਹਦੇ ਵਿੱਚ ਆਪਾਂ 3 ਤੋਂ 4 ਤੇਜ ਪੱਤੇ ਪਾ ਦਾਂਗੇ। ਉਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਆ ਉਹ ਵੱਖਰਾ ਹੀ ਆਉਂਦਾ, ਉਹ ਤੁਸੀਂ ਜ਼ਰੂਰ ਪਾਇਓ। ਇਹ ਚੀਜ਼ਾਂ ਦੇ ਨਾਲ ਹੀ ਜਿਹੜਾ ਦਾਲ ਮੱਖਣੀ ਦਾ ਸਵਾਦ ਆਉਂਦਾ ਹੈਗਾ ਤੇ ਇਹ ਚੀਜ਼ਾਂ ਤੋਂ ਬਗੈਰ ਦਾਲ ਮੱਖਣੀ ਫਿੱਕੀ ਹੈ। ਉਸ ਤੋਂ ਬਾਅਦ ਆਪਾਂ ਪਾਈਆਂ ਜੀ ਤੇ 2-3 ਵੱਡੀਆਂ ਇਲਾਇਚੀਆਂ, ਉਹ ਤੁਸੀਂ ਜ਼ਰੂਰ ਪਾ ਦਿਓ। ਉਸ ਤੋਂ ਬਾਅਦ ਇੱਕ ਚਮਚ ਪਾਇਆ ਆਪਾਂ ਦੇਸੀ ਘਿਓ ਦਾ ਤੇ ਫਿਰ ਉਸ ਤੋਂ ਬਾਅਦ ਆਪਾਂ ਕੁੱਕਰ ਨੂੰ ਕਰ ਦਾਂਗੇ ਜੀ ਬੰਦ ਤੇ ਇਹਦੀਆਂ ਆਪਾਂ 8 ਤੋਂ 10 ਵਿਸਲਾਂ ਲਗਵਾਵਾਂਗੇ। ਉਸ ਤੋਂ ਬਾਅਦ ਤੁਸੀਂ ਇਹਨੂੰ ਚੈੱਕ ਕਰ ਲੈਣਾ ਹੈਗਾ। ਫਿਰ ਆਪਾਂ ਲਵਾਂਗੇ ਜੀ ਇੱਕ ਕੜਾਈ ਤੇ ਉਸ ਦੇ ਵਿੱਚ ਆਪਾਂ ਪਾਇਆ ਜੀ ਅੱਧੀ ਕੜਛੀ ਦੇਸੀ ਘਿਓ ਦੀ। ਤੇ ਇਹਦੇ ਵਿੱਚ ਜਿਹੜਾ ਘਿਓ ਹੈ, ਬਟਰ ਵਗੈਰਾ ਹੈ, ਉਹ ਜ਼ਿਆਦਾ ਪਊਗਾ। ਤੇ ਕਈ ਕਮੈਂਟਾਂ ਵਿੱਚ ਕਰਦੇ ਆ ਇਹ ਜ਼ਿਆਦਾ ਆਇਲੀ ਹੈ, ਇਹਦੇ ਵਿੱਚ ਜ਼ਿਆਦਾ ਬਟਰ ਹੈ, ਪਰ ਕੁਝ ਖਾਸ ਚੀਜ਼ਾਂ ਹੁੰਦੀਆਂ ਜਿਨ੍ਹਾਂ ਦਾ ਟੇਸਟ ਹੈ ਉਹ ਬਟਰ ਨਾਲ, ਘਿਓ ਨਾਲ, ਤੇਲ ਨਾਲ, ਇਹਨਾਂ ਚੀਜ਼ਾਂ ਨਾਲ ਹੀ ਆਉਂਦਾ ਹੈਗਾ। ਤੇ ਜਿਨ੍ਹਾਂ ਨੇ ਨਹੀਂ ਖਾਣਾ ਉਹ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ। ਆਪਾਂ ਸਭ ਤੋਂ ਪਹਿਲਾਂ ਭੁੰਨਿਆ ਜੀ ਇਹਦੇ ਵਿੱਚ ਜੀਰਾ, ਉਸ ਤੋਂ ਬਾਅਦ ਆਪਾਂ 3 ਤੋਂ 4 ਹਰੀਆਂ ਮਿਰਚਾਂ, ਅਦਰਕ ਤੇ ਲਸਣ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਮਿਲਾ ਕੇ ਹਲਕਾ ਜਿਹਾ ਭੁੰਨ ਲਾਂਗੇ। ਫਿਰ ਆਪਾਂ 2-3 ਪਿਆਜ਼ ਦਰਦਰੇ ਪੀਸ ਲੈਣੇ ਆ ਤੇ ਉਹਦੇ ਵਿੱਚ ਆਪਾਂ ਲੰਬੀਆਂ ਕੱਟੀਆਂ ਹਰੀਆਂ ਮਿਰਚਾਂ ਪਾਈਆਂ ਹੈਗੀਆਂ, ਇਸ ਤਰੀਕੇ ਨਾਲ ਹੀ ਕੱਟ ਕੇ ਤੁਸੀਂ ਪਾਉਣੀਆਂ। ਫਿਰ ਆਪਾਂ ਹਲਕਾ ਹਲਕਾ ਜਿਹਾ ਇਹਨਾਂ ਨੂੰ ਭੁੰਨ ਲਾਂਗੇ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਪਊਗੀ ਜੀ ਦੇਗੀ ਮਿਰਚ, ਉਹ ਤੁਸੀਂ ਅੱਧਾ ਚਮਚ ਦੇ ਲਗਭਗ ਪਾ ਦੇਣੀ ਹੈ, ਬਾਕੀ ਤੁਸੀਂ ਆਪਣੀ ਦਾਲ ਦੇ ਹਿਸਾਬ ਨਾਲ ਲੈ ਲਿਓ। ਤੇ ਫਿਰ ਪਾਇਆ ਜੀ ਆਪਾਂ ਇਹਦੇ ਵਿੱਚ ਹਲਦੀ, ਫਿਰ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨਮਕ। ਨਮਕ ਆਪਾਂ ਪਹਿਲਾਂ ਵੀ ਦਾਲ ਉਬਾਲਣ ਵੇਲੇ ਪਾਇਆ ਸੀ, ਇਸ ਲਈ ਤੁਸੀਂ ਧਿਆਨ ਨਾਲ ਪਾਉਣਾ।
ਫਿਰ ਆਪਾਂ ਜੀ 3 ਟਮਾਟਰਾਂ ਦੀ ਪਿਉਰੀ ਇਹਦੇ ਵਿੱਚ ਮਿਕਸ ਕਰ ਦਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਢੇਰ ਸਾਰਾ ਬਟਰ, ਕਿਉਂਕਿ ਇਹਦੇ ਵਿੱਚ ਬਟਰ ਦਾ ਜਿਹੜਾ ਹੁੰਦਾ ਉਹ ਖਾਸ ਰੋਲ ਹੁੰਦਾ। ਤੇ ਫਿਰ ਆਪਾਂ ਇਹਨੂੰ ਕਰਾਂਗੇ ਮਿਕਸ। ਤੇ ਇੱਧਰ ਆਪਣੀ ਜਿਹੜੀ ਦਾਲ ਸੀ ਬਣ ਕੇ ਤਿਆਰ ਹੋ ਗਈ, ਉਹਨੂੰ ਆਪਾਂ ਥੋੜਾ ਜਿਹਾ ਮੈਸ਼ ਕਰ ਲਾਂਗੇ। ਤੇ ਫਿਰ ਆਪਣਾ ਜਦੋਂ ਇਹ ਸਾਰਾ ਮਸਾਲਾ ਤਿਆਰ ਹੋ ਗਿਆ ਚੰਗੀ ਤਰ੍ਹਾਂ ਤੜਕਾ, ਤੇ ਆਪਾਂ ਇਹਦੇ ਵਿੱਚ ਦਾਲ ਨੂੰ ਮਿਕਸ ਕਰ ਦਾਂਗੇ। ਤੇ ਜਦੋਂ ਇਹਦੀ ਖੁਸ਼ਬੂ ਤੁਹਾਨੂੰ ਐਸੇ ਟਾਈਮ ਹੀ ਆਉਣੀ ਸ਼ੁਰੂ ਹੋ ਜੂਗੀ ਤੇ ਤੁਹਾਨੂੰ ਦੂਰੋਂ ਹੀ ਪਤਾ ਲੱਗ ਜੂਗਾ ਵੀ ਤੁਸੀਂ ਘਰੇ ਹੋਟਲ ਰੈਸਟੋਰੈਂਟ ਤੋਂ ਵੀ ਵਧੀਆ ਦਾਲ ਤਿਆਰ ਕਰ ਲਈ, ਕਿਉਂਕਿ ਘਰ ਦੀਆਂ ਚੀਜ਼ਾਂ ਪਿਓਰ ਹੁੰਦੀਆਂ ਨੇ ਤੇ ਇਹਨਾਂ ਦਾ ਮੁਕਾਬਲਾ ਕਿਤੇ ਨਹੀਂ ਹੁੰਦਾ। ਤੇ ਆਪਾਂ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਹਿਲਾਈ ਜਾਵਾਂਗੇ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ ਤਾਂ ਫਿਰ ਇਹਦੇ ਵਿੱਚ ਕੋਈ ਵੀ ਤੁਹਾਨੂੰ ਬਾਹਰੀ ਚੀਜ਼ ਪਾਉਣ ਦੀ ਲੋੜ ਨਹੀਂ। ਤੇ ਆਪਾਂ ਇਹਦੇ ਵਿੱਚ ਇੱਕ ਕੌਲੀ ਤੋਂ ਥੋੜੀ ਜਿਹੀ ਘੱਟ ਲਈ ਹੈ ਘਰ ਦੀ ਮਲਾਈ, ਤੇ ਉਹਨੂੰ ਤੁਸੀਂ ਹਲਕਾ ਜਿਹਾ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਚਾਹੇ ਤੁਸੀਂ ਉਹਨੂੰ ਗ੍ਰਾਈਂਡ ਵਗੈਰਾ ਕਰ ਲਿਓ, ਚਾਹੇ ਤੁਸੀਂ ਉਹਨੂੰ ਕਿਸੇ ਵੀ ਚੀਜ਼ ਨਾਲ ਥੋੜੀ ਜਿਹੀ ਚੰਗੀ ਤਰ੍ਹਾਂ ਮੈਸ਼ ਜਿਹਾ ਕਰ ਲਿਓ, ਜਿਵੇਂ ਉਹ ਕਰੀਮ ਜੀ ਬਣ ਜੇ, ਤੇ ਉਹੀ ਤੁਸੀਂ ਇਹਦੇ ਵਿੱਚ ਪਾ ਦੇਣੀ ਹੈ। ਤੁਹਾਨੂੰ ਬਾਹਰੀ ਕਰੀਮ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਮੇਥੀ। ਜਿਵੇਂ ਜਿਵੇਂ ਤੁਸੀਂ ਇਹ ਚੀਜ਼ਾਂ ਮਿਕਸ ਕਰਦੇ ਜਾਓਗੇ, ਦਾਲ ਦਾ ਟੇਸਟ ਹੈ ਜਿਹੜਾ ਓਨਾ ਹੀ ਵਧੀਆ ਹੁੰਦਾ ਜਾਊਗਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਆਪਣੀ ਦਾਲ ਤਾਂ ਬਿਲਕੁਲ ਤਿਆਰ ਹੋ ਗਈ। ਤੁਸੀਂ ਵੀ ਇਸੇ ਤਰੀਕੇ ਦੀ ਦਾਲ ਹੈ ਜਿਹੜੀ ਉਹ ਬਣਾ ਕੇ ਜ਼ਰੂਰ ਦੇਖਿਓ। ਉਸ ਤੋਂ ਬਾਅਦ ਇਹਦੇ ਵਿੱਚ ਪਾਇਓ ਤੁਸੀਂ ਹਰਾ ਹਰਾ ਧਨੀਆ। ਜਿੰਨੀਆਂ ਚੀਜ਼ਾਂ ਪਾਓਗੇ, ਦਾਲ ਦਾ ਸਵਾਦ ਤੇ ਰੰਗਤ ਓਨੀ ਜ਼ਿਆਦਾ ਆਊਗੀ। ਤੇ ਫਿਰ ਆਪਾਂ ਸਭ ਨੂੰ ਦਾਲ ਦੁਕਾਨ ਤੇ ਵੀ ਪੈਕ ਕਰਤੀ ਤੇ ਉਸ ਤੋਂ ਬਾਅਦ ਘਰੇ ਵੀ ਸਰਵ ਕੀਤੀ, ਸਭ ਨੂੰ ਬੜੀ ਪਸੰਦ ਆਈ। ਬਹੁਤ ਹੀ ਵਧੀਆ ਜੀ ਤੇ ਬਹੁਤ ਹੀ ਆਸਾਨ ਤਰੀਕੇ ਵਾਲੀ ਰੈਸਪੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਟਰਾਈ ਕਰਕੇ ਜ਼ਰੂਰ ਦੇਖਿਓ।